ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ ਰਾਮਦਾਸ ਜੀ। ਹੋ ਰਹੀ ਹੈ ਦਾਦੀ ਜੈ ਜੈਕਾਰ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਖੰਡੇ ਵਾਲਾ ਨਾਲ, ਪੰਜ ਪਿਆਰੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨਾਲ, ਗੁਰੂ ਨਾਨਕ ਦੇਵ ਜੀ ਨਾਲ, ਪੰਜ ਪਿਆਰੇ ਨਾਲ, ਗੁਰੂ ਨਾਨਕ ਦੇਵ ਜੀ ਨਾਲ। ਦੇਗ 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 ਪੰਥ ਦੀ, ਪੰਥ ਦੀ, ਬੋਲੇ ਸੋ ਨਿਹਾਲ।
ਤੁਹਾਡਾ ਨਾਮ ਕੀ ਹੈ?
ਮਿਹਰਬਾਨ ਸਿੰਘ ਜੀ, ਬਾਈ ਜੀ।
ਕਿੰਨੀ ਉਮਰ ਹੈ?
ਮੇਰਾ ਅਠਾਸੀ ਦਾ ਜਨਮ ਹੈ, ਬਾਕੀ ਆਪੇ ਨੂੰ ਅੰਦਾਜ਼ਾ ਲਾ ਲਓ।
ਤੇ ਤੁਸੀਂ ਰੋਜ਼ ਹੀ ਸੇਵਾ
ਆਹ ਸਾਲ ਨਾਲ ਜਾਂਦੇ ਆ, ਪਹੂ ਪਿੰਡ ਤੁਰ ਕੇ ਜਾਂਦੇ ਆ ਸੇਵਾ ਦਾ। ਆਪਾਂ ਝਾੜੂਆਂ ਦੀ ਸੇਵਾ ਕਰਦੇ ਆ। ਸ਼ਹੀਦਾਂ ਦਾ ਨ- ਨਿ- ਦਸ ਸਾਹਿਬ ਨਾਲ ਨਿਕਲੇ ਦਾ ਤੇ ਦਸ ਸਾਹਿਬ ਬਾਰਾਂ ਗੇੜੋਂ ਨਾਲ ਜਾ ਕੇ ਤੇ ਬਾਰਾਂ ਦਸ ਵਜੇ ਰਾਤ ਪੁੰਜੇ ਦਾ। ਵੱਖੋ ਵੱਖ ਗਲੀਆਂ ਚੋਂ, ਸੜਕਾਂ ਚੋਂ ਤੁਰ ਕੇ
ਅਸੀਂ ਵੇਖਿਆ ਵੀ ਬੜੇ ਸਾਲਾਂ ਤੋਂ ਸੇਵਾ ਕਰ ਰਹੇ ਹੋ, ਕਿੰਨੀ ਕੁ ਖੁਸ਼ੀ ਮਿਲਦੀ ਸਕੂਲ ਨੂੰ?
ਆਪਾਂ ਆਨੂੰ ਬੜੀ ਖੁਸ਼ੀ ਮਿਲਦੀ ਆ। ਛੁੱਟੀ ਲੈ ਕੇ ਮੈਂ ਸਾਹਿਬ ਤੋਂ, ਮੈਂ ਸਾਹਿਬ ਮੈਨੂੰ ਭਾਈ ਰਹੇ ਆਪਣੇ, ਉਹਨਾਂ ਦੀ ਛੁੱਟੀ ਲੈ ਕੇ ਲੈਂਦੇ ਆ। ਅੱਗੋਂ ਵੀ ਆਪਾਂ ਛੁੱਟੀ ਨਹੀਂ ਮੰਗਦੇ। ਆਪਾਂ ਆਹ ਸਾਰੇ ਪਹੂ ਪਿੰਡ ਤੁਰ ਕੇ ਜਾਂਦਾ ਆ। ਤੇ ਹਾਂਜੀ ਸਰ ਜੀ, ਪਹੂ ਪਿੰਡ ਅੱਠ ਵਜੇ ਤੁਰਨਾ ਆ, ਰਾਤੀ ਅੱਠ ਵਜੇ ਇਹ ਅੱਠ ਅੱਠ ਵਜੇ ਅੱਠ ਵਜੇ ਉੱਥੇ ਪੁੱਜਣਾ ਆ।
ਤੁਸੀਂ ਪਹੂਵਨ ਤੁਰ ਕੇ ਜਾਂਦੇ ਹੋ? ਜਦੋਂ ਬਾਬਾ ਦੀਪ ਸਿੰਘ ਦਾ ਆਉਂਦਾ ਜਨਮ ਦਿਹਾੜਾ, ਕਦੋਂ ਜਾਂਦੇ ਹੁੰਦੇ ਹੋ?
ਪਹੂ ਪਿੰਡ ਦੋ ਨੂੰ ਚੱਜੀਏ, ਤਿੰਨ ਨੂੰ ਚੱਜੀਏ, ਕੋਈ ਪਤਾ ਨਹੀਂ ਆ। ਐਸੀ ਪੈਸੇ ਉਹ ਮ- ਇਹ ਪਾਪਾ ਜੀ ਇਹਦੇ ਮਾਲਪੂਰੇ ਭਾਈ ਮੈਂ ਉਹ- ਉਹਨਾਂ ਦੇ ਨਾਲ ਜਾਂਦੇ ਆ। ਹਰ ਸਾਲ ਮਾਲਪੂਰਾ ਸਾਹਿਬ ਮੈਂ ਰਹੇ ਆ ਤੇ ਉਹਨਾਂ ਦੇ ਨਾਲ ਜਾਂਦੇ ਆ।
ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਮਿਹਰਬਾਨ ਸਿੰਘ ਇਹ ਨੌਜਵਾਨ ਜੋ
ਓ ਬੋਲੇ ਸੋਹਣੇ।
ਠੀਕ ਢੰਗ ਦੇ ਨਾਲ ਤੁਰ ਵੀ ਨਹੀਂ ਪਾਉਂਦਾ, ਅਪਾਹਜ ਹੈ, ਪਰ ਜਜ਼ਬਾ ਹੈ, ਸ਼ਰਧਾ ਹੈ, ਅਥਾਹ ਵਿਸ਼ਵਾਸ ਹੈ ਗੁਰੂ ਸਾਹਿਬ ਪ੍ਰਤੀ ਕਿ ਹਮੇਸ਼ਾ ਹੀ ਹਰ ਨਗਰ kirtan ਵਿੱਚ ਇਸੇ ਤਰ੍ਹਾਂ ਸੇਵਾ ਕਰਦਾ ਹੋਇਆ ਨਜ਼ਰ ਆਉਂਦਾ ਹੈ। ਝਾੜੂ ਦੀ ਸੇਵਾ।